ਭੰਗੂ ਪ੍ਪੋਰਟੀ ਤੇ ਤੁਹਾਡਾ ਸਵਾਗਤ ਹੈ। ਅੱਜ ਇੱਕ ਆਪਾਂ ਨਵੀਂ ਵੀਡੀਓ ਲੈ ਕੇ ਆਏ ਹਾਂ। ਇੱਕ ਸੌ ਪੰਜਾਹ ਗਜ ਦੀ ਕੋਠੀ, ਬਾਬਾ ਦੀਪ ਸਿੰਘ ਨਗਰ ਦੇ ਨਾਲ ਬਲਰਾਜ ਨਗਰ। ਆਹ ਬਾਥਰੂਮ ਆ ਗਿਆ ਜੀ, ਫਰੰਟ ਤੇ ਬਾਥਰੂਮ, ਲੈਟਰਿਨ, ਖੁੱਲਾ ਪੋਰਚ। ਬਹੁਤ ਹੀ ਵਧੀਆ ਕੋਠੀ ਬਣੀ ਹੈ। ਟਾਇਲ ਪੱਥਰ ਦਾ ਬਹੁਤ ਵਧੀਆ ਕੰਮ ਹੋਇਆ ਵਾ। ਆ ਪੋਰਚ ਆ ਗਿਆ ਜੀ ਇਹਦਾ। ਪੀਓਪੀ ਦਾ ਵੀ ਬਹੁਤ ਵਧੀਆ ਕੰਮ ਹੋਇਆ ਵਾ ਜੀ। ਡੋਰ ਵਿੰਡੋ ਦਾ ਕੰਮ ਬਹੁਤ ਵਧੀਆ ਹੋਇਆ ਵਾ। ਪੌੜੀਆਂ ਤੇ ਰੇਲਿੰਗ ਸਟੀਲ ਦੀ ਲੱਗੀ ਵੀ ਹੈ, ਬਹੁਤ ਵਧੀਆ। ਆ ਲੌਬੀ ਆ ਗਈ ਜੀ। ਲੌਬੀ ਵੀ ਬਹੁਤ ਵਧੀਆ ਕੰਮ ਹੋਇਆ ਲੌਬੀ ਦੇ ਵਿੱਚ। ਆ ਡਰਾਇੰਗ ਰੂਮ ਆ ਗਿਆ ਜੀ ਸਾਹਮਣੇ, ਖੁੱਲਾ ਡਰਾਇੰਗ ਰੂਮ, ਦੋ bedroom, lobby, drawing room, kitchen ਤੇ ਸਟੋਰ ਬਣਿਆ ਵਾ ਜੀ। ਬਾਕੀ ਆ ਤੁਸੀਂ ਦੇਖ ਹੀ ਰਹੇ ਜੀ, ਬਹੁਤ ਹੀ ਵਧੀਆ ਕੋਠੀ ਦਾ ਕੰਮ ਹੋਇਆ ਵਾ ਜੀ। ਇੱਕ ਸੌ ਪੰਜਾਹ ਗਜ ਦੀ ਕੋਠੀ, ਡਿਮਾਂਡ ਇਹਦੀ ਸਤਾਈ ਲੱਖ ਰੁਪਈਆ, ਬਾਕੀ ਮੌਕੇ ਤੇ ਛੂਟ ਹੋ ਜੂਗੀ। ਕੋਠੀ ਬਹੁਤ ਵਧੀਆ ਬਣੀ ਹੈ, ਬਾਬਾ ਦੀਪ ਸਿੰਘ ਨਗਰ ਦੇ ਨਾਲ ਬਲਰਾਜ ਨਗਰ। ਬਹੁਤ ਹੀ ਵਧੀਆ ਕੋਠੀ ਦੇ ਵਿੱਚ ਕੰਮ ਹੋਇਆ ਵਾ ਜੀ। ਕਿਚਨ ਦਾ ਵੀ ਕੰਮ ਬਹੁਤ ਵਧੀਆ ਹੋਇਆ ਜੀ, ਕੱਪ ਬੋਰਡ ਦਾ, ਚਿਮਨੀ, ਜੋ ਵੀ ਇਹਦਾ ਕੰਮ ਬਹੁਤ ਵਧੀਆ ਹੋਇਆ ਵਾ ਕਿਚਨ ਦਾ ਜੀ। ਕਿਸੇ ਵੀ ਵੀਰ ਭਰਾ ਨੇ ਐਡ ਕਰਾਉਣੀ ਹੋਵੇ, ਐਡ ਦਾ ਅਸੀਂ ਕੋਈ ਪੈਸਾ ਨਹੀਂ ਲੈਂਦੇ। ਸਕਰੀਨ ਤੇ ਸਾਡਾ ਨੰਬਰ ਚਲੀ ਜਾਂਦਾ ਤੇ ਕਾਲ ਕਰ ਸਕਦੇ ਆ ਤੁਸੀਂ। ਸਾਡੀ ਵੀਡੀਓ ਨੂੰ ਜਲਦੀ ਜਲਦੀ ਨੂੰ ਸ਼ੇਅਰ ਕਰ ਦਿਓ, YouTube ਤੇ ਸਬਸਕ੍ਰਾਈਬ ਕਰ ਦਿਓ ਤੇ Facebook ਤੇ ਫੋਲੋ ਕਰ ਦਿਓ। ਬਹੁਤ ਹੀ ਵਧੀਆ ਆਪਣਾ ਕੋਠੀ ਦੇ ਵਿੱਚ ਕੰਮ ਹੋਇਆ ਵਾ ਜੀ। ਆਹ ਸਟੋਰ ਆ ਗਿਆ। ਭੰਗੂ ਪ੍ਪੋਰਟੀ ਤੇ ਕੋਈ ਵੀ ਕੋਠੀ ਵੇਚਣੀ ਖਰੀਦਣੀ ਹੈ ਤਾਂ ਸਾਡੇ ਨਾਲ ਕਨੈਕਟ ਕਰ ਸਕਦੇ ਆ ਤੁਸੀਂ। ਬਾਕੀ ਆ ਤੁਸੀਂ ਦੇਖ ਹੀ ਰਹੇ ਆ ਜੀ, ਬੈਕ ਸਾਈਡ ਤੇ ਇਹਦੇ ਬੈੱਡਰੂਮ ਦੇ ਵਿੱਚ ਕੱਪ ਬੋਰਡ ਦਾ ਕੰਮ ਹੋਇਆ ਵਾ।
ਬਹੁਤ ਹੀ ਵਧੀਆ ਕੋਠੀ ਦੇ ਵਿੱਚ ਸਾਰਾ ਕੰਮ ਹੋਇਆ ਰੇਲਿੰਗ ਦਾ। ਮਿਲਦੇ ਹਾਂ ਫਿਰ ਆਪਾਂ ਅਗਲੀ ਵੀਡੀਓ ਦੇ ਵਿੱਚ ਜੀ।